ਸਤਿ ਸ੍ਰੀ ਅਕਾਲ ਦੋਸਤੋ। 1908 ਦੀ ਗਰਮੀ, ਸਾਈਬੇਰੀਆ ਦੇ ਜੰਗਲਾਂ ਦੇ ਵਿੱਚ ਇੱਕ ਐਸਾ ਧਮਾਕਾ ਹੋਇਆ ਜਿਸ ਦੀ ਗੂੰਜ ਹਜ਼ਾਰਾਂ ਕਿਲੋਮੀਟਰ ਦੂਰ ਤੱਕ ਸੁਣੀ ਗਈ। ਨਾ ਕੋਈ ਜੰਗ, ਨਾ ਬੰਬ, ਪਰ ਜੰਗਲ ਦੇ 80 ਮਿਲੀਅਨ ਦਰਖਤ ਕੁਝ ਹੀ ਸਕਿੰਟਾਂ ਵਿੱਚ ਢਹਿ ਢੇਰੀ ਹੋ ਗਏ। ਇੱਕ ਅਜਿਹੀ ਰਹੱਸਮਈ ਘਟਨਾ ਜਿਸ ਦੇ 100 ਸਾਲ ਬੀਤਣ ਤੇ ਵੀ ਅਸਲ ਕਾਰਨ ਅੱਜ ਤੱਕ ਕਿਸੇ ਨੂੰ ਨਹੀਂ ਪਤਾ। ਇਹ ਘਟਨਾ ਰੂਸ ਦੇ ਸਾਈਬੇਰੀਆ ਖੇਤਰ ਦੀ Tunguska ਰਿਵਰ ਦੇ ਨੇੜੇ ਵਾਪਰੀ। 1908 ਵਿੱਚ ਇਹ ਖੇਤਰ ਬਹੁਤ ਹੀ ਸੁੰਨਾ ਸੀ। ਇੱਥੇ ਕੁਝ ਹੀ ਲੋਕ ਰਹਿੰਦੇ ਸਨ, ਮੁੱਖ ਤੌਰ ਤੇ ਓਵੈਂਕੀ ਕੌਮ ਦੇ ਟ੍ਰਾਈਬਲ ਲੋਕ। ਉਹਨਾਂ ਦੀ ਜ਼ਿੰਦਗੀ ਜੰਗਲ ਦੇ ਵਿੱਚ ਸ਼ਿਕਾਰ ਤੇ ਨਿਰਭਰ ਸੀ। ਕੋਈ ਵੱਡਾ ਸ਼ਹਿਰ ਨਹੀਂ ਸੀ। ਇਹ ਪੂਰਾ ਖੇਤਰ ਟਿਆਗਾ ਫੋਰੈਸਟ ਨਾਲ ਢਕਿਆ ਹੋਇਆ ਸੀ। ਅਣਗਿਣਤ ਦਰਖਤ, ਵੱਡੇ ਜੰਗਲ, ਇੱਕ ਕੁਦਰਤੀ ਸੰਸਾਰ ਇੱਥੇ ਵਸਿਆ ਹੋਇਆ ਸੀ। 30 ਜੂਨ ਦੀ ਸਵੇਰ ਕਰੀਬ 7:15 ਤੇ ਲੋਕਾਂ ਨੇ ਆਕਾਸ਼ ਦੇ ਵਿੱਚ ਇੱਕ ਚਮਕਦਾਰ ਅੱਗ ਦਾ ਗੋਲਾ ਦੇਖਿਆ। ਕੁਝ ਹੀ ਸਕਿੰਟਾਂ ਵਿੱਚ ਇੱਕ ਵੱਡਾ ਧਮਾਕਾ ਹੋਇਆ। 150 ਵਰਗ ਕਿਲੋਮੀਟਰ ਦੇ ਖੇਤਰ ਵਿੱਚ ਲੱਖਾਂ ਹੀ ਦਰਖਤ ਇੱਕ ਹੀ ਦਿਸ਼ਾ ਵੱਲ ਡਿੱਗ ਗਏ। ਇਹ ਬਲਾਸਟ ਹੀਰੋਸ਼ੀਮਾ ਦੇ ਵਿੱਚ ਸੁੱਟੇ ਬੰਬ ਤੋਂ 1000 ਗੁਣਾ ਵੱਡਾ ਸੀ, ਪਰ ਕਿਸੇ ਵੱਡੇ ਸ਼ਹਿਰ ਦੀ ਗੈਰ ਹਾਜ਼ਰੀ ਕਾਰਨ ਲੱਖਾਂ ਲੋਕ ਨਹੀਂ ਮਰੇ। ਪਰ ਸ਼ੌਕ ਵੇਵਸ ਇੰਗਲੈਂਡ ਤੱਕ ਮਹਿਸੂਸ ਕੀਤੀਆਂ ਗਈਆਂ। ਇਲਾਕਾ ਦੂਰ ਦਰਾਜ ਤੇ ਖਤਰਨਾਕ ਸੀ। ਘਟਨਾ ਤੋਂ ਬਾਅਦ ਦਹਾਕਿਆਂ ਤੱਕ ਕੋਈ ਵੀ ਵਿਗਿਆਨਕ ਟੀਮ ਮੌਕੇ ਤੇ ਨਹੀਂ ਗਈ। ਪਹਿਲੀ ਵਾਰ ਸੰਨ 1927 ਦੇ ਵਿੱਚ ਲਿਓਨਿਡ ਕੋਲਿਕ ਦੀ ਟੀਮ ਜੰਗਲ ਵਿੱਚ ਪਹੁੰਚਦੀ ਹੈ ਤੇ ਦੇਖਦੀ ਹੈ 80 ਮਿਲੀਅਨ ਡਿੱਗੇ ਹੋਏ ਦਰਖਤ, ਕੋਈ ਗੱਡਾ ਨਹੀਂ, ਸਿਰਫ ਸੜੇ ਹੋਏ ਟਾਹਣੀਆਂ ਦੇ ਨਿਸ਼ਾਨ। ਪਹਿਲੀ ਵਾਰ ਇਹ ਤਬਾਹੀ ਦਾ ਮੰਜ਼ਰ ਦੁਨੀਆ ਤੱਕ ਪਹੁੰਚਦਾ ਹੈ। ਇਹ ਰਹੱਸਮਈ ਘਟਨਾ ਬਾਰੇ ਹੁਣ ਤੱਕ ਬਹੁਤ ਸਾਰੀਆਂ ਥਿਊਰੀਜ਼ ਸਾਹਮਣੇ ਆਈਆਂ। ਨਾਸਾ ਦੇ ਮੁਤਾਬਕ ਇੱਕ 50 ਤੋਂ 60 ਮੀਟਰ ਦਾ ਐਸਟਰੋਇਡ ਜਾਂ ਬਰਫ਼ ਦਾ ਟੁਕੜਾ ਧਰਤੀ ਦੇ ਐਟਮੋਸਫੇਅਰ ਵਿੱਚ ਆ ਕੇ ਫਟਿਆ ਤੇ ਉਸ ਦੀ ਐਨਰਜੀ ਰਿਲੀਜ਼ ਨਾਲ ਇਹ ਤਬਾਹੀ ਦਾ ਮੰਜ਼ਰ ਬਣਿਆ ਹੋਵੇਗਾ, ਪਰ ਸਪਸ਼ਟ ਨਹੀਂ। ਕੁਝ ਰਿਸਰਚਰਸ ਮੰਨਦੇ ਹਨ ਕਿ ਇਹ ਏਲੀਅਨ ਸਪੇਸਕ੍ਰਾਫਟ ਦਾ ਐਕਸੀਡੈਂਟ ਸੀ। ਐਵੀਡੈਂਸ ਗੱਡਾ ਨਾ ਹੋਣਾ, ਅਨਐਕਸਪਲੇਨਡ ਰੇਡੀਏਸ਼ਨ ਪੈਟਰਨਸ ਤੇ ਆਸਮਾਨੀ ਅੱਗ ਦਾ ਜ਼ਿਕਰ ਹੋਣਾ ਇਸ ਥਿਊਰੀ ਨੂੰ ਜਨਮ ਦਿੰਦਾ ਹੈ। ਇੱਕ ਕਨਸਪੀਰੇਸੀ ਥਿਊਰੀ ਕਹਿੰਦੀ ਹੈ ਕਿ ਨਿਕੋਲਾ ਟੈਸਲਾ ਨੇ ਆਪਣੇ ਵਾਇਰਲੈਸ ਐਨਰਜੀ ਵੈਪਨਸ ਟੈਸਟ ਕੀਤਾ, ਜਿਸ ਦਾ ਨਿਸ਼ਾਨਾ ਨਾਰਥ ਪੋਲ ਸੀ, ਪਰ ਗਲਤੀ ਨਾਲ Tunguska ਨੂੰ ਲੱਗਿਆ ਹੋਵੇਗਾ। ਇਸ ਬਲਾਸਟ ਨਾਲ ਸ਼ੌਕ ਵੇਵਸ ਨੇ ਯੂਰਪ ਅਤੇ ਏਸ਼ੀਆ ਦੇ ਵੈਦਰ ਪੈਟਰਨਸ ਨੂੰ ਹੀ ਤਬਦੀਲ ਕਰ ਦਿੱਤਾ। ਇੰਗਲੈਂਡ ਵਿੱਚ ਲੋਕਾਂ ਨੇ ਰਾਤ ਨੂੰ ਪੜ੍ਹਨ ਲਈ ਰੋਸ਼ਨੀ ਵੇਖੀ, ਜਿਸ ਨੂੰ ਮਿਡਨਾਈਟ ਸਨ ਇਫੈਕਟ ਕਿਹਾ ਗਿਆ।
100 ਸਾਲ ਬਾਅਦ ਵੀ Tunguska Event ਦਾ ਪੂਰਾ ਸੱਚ ਕਿਸੇ ਨੂੰ ਨਹੀਂ ਪਤਾ। ਇਹ ਸਾਇੰਸ ਦਾ ਸਭ ਤੋਂ ਵੱਡਾ ਅਨਸੋਲਵਡ mystery ਹੈ, ਕੁਦਰਤੀ ਕਹਿਰ ਜਾਂ ਕਿਸੇ ਗੁਪਤ ਤਾਕਤ ਦਾ ਨਿਸ਼ਾਨਾ। ਤੁਸੀਂ ਕੀ ਸੋਚਦੇ ਹੋ, ਇਹ ਧਮਾਕਾ ਕੁਦਰਤੀ ਸੀ ਜਾਂ ਮਨੁੱਖ ਦੁਆਰਾ ਬਣਾਇਆ ਗਿਆ ਹਥਿਆਰ? ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ।